ਹਰ ਪੰਜਾਬੀ ਇੱਕ ਦੂਸਰੇ ਦੀ ਮੁਸੀਬਤ 'ਚ ਬਾਂਹ ਫੜਦਾ ਹੈ। ਪੰਜਾਬ ਦਾ ਇਹ ਕਲਚਰ ਹੈ, ਪੰਜਾਬ ਦਾ ਇਹ ਸੁਭਾਅ ਆ ਕਿ ਆਪਣੇ ਕਿਸੇ ਸਾਥੀ ਨੂੰ ਮੁਸੀਬਤ 'ਚ ਪੈਂਦਾ ਵੇਖ ਕੇ ਸਾਰੇ ਮਦਦ ਕਰ ਰਹੇ ਆ। ਸਾਰੇ ਮਿਲ ਕੇ ਅੱਜ amritsar ਹਲਕਾ ਵੈਸਟ ਵੱਲੋਂ ਅੱਜ ਇਹ ਜਿਹੜੇ ਰਾਸ਼ਨ ਦੇ ਟਰੱਕ ਆ, ਇਹ ਅਸੀਂ ਤੋਰ ਰਹੇ ਆ।
ਅਸੀਂ ਤੇ ਸੇਵਾ ਕਰ ਰਹੇ ਹਾਂ ਔਰ ਸਾਰੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਹੋਣਗੇ। ਸੋ ਇਹ ਰਾਹਤ ਸਮੱਗਰੀ ਜਿਹੜੀ ਹੈ, ਪ੍ਰਦੇਸ਼ ਕਾਂਗਰਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਵੀ ਹਰ ਏਰੀਆ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਲੋੜਵੰਦਾਂ ਦੀ ਮਦਦ ਕਰੇਗੀ। ਸੋ ਉਹਦਾ ਇੱਕ ਹਿੱਸਾ ਅੱਜ ਇੱਥੋਂ ਸ਼ੁਰੂਆਤ ਕੀਤੀ ਜਾ ਰਹੀ ਹੈ।
ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਜੋ ਨੇ ਅੱਜ ਖਾਸ ਤੌਰ ਦੇ ਉੱਤੇ ਜੋ ਪੰਜਾਬ ਦੇ ਦੌਰੇ ਦੇ ਉੱਤੇ ਹੈਗੇ ਨੇ। ਦੱਸ ਦਈਏ ਕਿ ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਪਿੰਡ ਹੈਗੇ ਨੇ, ਅੱਜ ਉਹਨਾਂ ਵੱਲੋਂ ਨਾਲ ਪੂਰੀ ਹਾਈ ਕਮਾਂਡ ਕਾਂਗਰਸ ਵੱਲੋਂ ਜੇ ਕਹਿ ਲਈਏ, ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਕਹਿ ਲਈਏ, ਤਾਂ ਸਾਰਿਆਂ ਵੱਲੋਂ ਅੱਜ ਕੱਲੇ-ਕੱਲੇ ਪਿੰਡ, ਚਾਹੇ ਫਾਜ਼ਿਲਕੇ ਦੀ ਗੱਲ ਕਰੀਏ, ਚਾਹੇ ਅਸੀਂ ajnala ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਤਾਂ ਹਰ ਇੱਕ ਬੰਨੇ ਜਾਇਆ ਜਾਣਾ। ਤਾਂ ਇਹ ਰਾਹਤ ਸਮੱਗਰੀ ਇਹਨਾਂ ਟਰੱਕਾਂ ਦੇ ਵਿੱਚ ਭਰ ਕੇ ਲੈ ਕੇ ਜਾਈ ਜਾਣੀ ਆ। ਤਾਂ ਸਾਡੇ ਨਾਲ ਜੋ ਇੱਥੋਂ ਦੇ ਲੋਕਲ ਲੀਡਰਸ਼ਿਪ ਹੈਗੀ ਆ, ਉਹ ਵੀ ਮੌਜੂਦ ਹੈਗੀ ਆ, ਡਾਕਟਰ ਰਾਜਕੁਮਾਰ ਵੇਰਕਾ, ਸੁਨੀਲ ਦੱਤੀ ਜੀ, ਤਾਂ ਸਾਰੀ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਆ ਸਾਡੇ ਨਾਲ ਮੌਜੂਦ ਆ। ਤਾਂ ਡਾਕਟਰ ਸਾਹਿਬ, ਅੱਜ ਕਹਿ ਸਕਦੇ ਆ ਕਿ ਪੰਜਾਬ ਦੇ ਉੱਤੇ ਜਿਹੜੀ ਆ ਮਾੜਾ ਇੱਕ ਸਮਾਂ ਆਇਆ, ਜਿਸ ਦੇ ਵਿੱਚ ਕਿ ਹੜ੍ਹ ਦੇ ਕਾਫੀ ਜ਼ਿਆਦਾ ਜਿਹੜਾ ਚਿੰਤਾ ਦਾ ਵਿਸ਼ਾ। ਅੱਜ ਤੁਸੀਂ ਜਾ ਰਹੇ ਹੋ, ਪੰਜਾਬ ਪ੍ਰਭਾਰੀ ਵੀ ਜਿਹੜੇ ਪਹੁੰਚ ਰਹੇ ਨੇ, ਤਾਂ ਤੁਸੀਂ ਕਿਵੇਂ ਵੇਖਦੇ?
ਬਈ ਹਰ ਪੰਜਾਬੀ ਇੱਕ ਦੂਸਰੇ ਦੀ ਮੁਸੀਬਤ 'ਚ ਬਾਂਹ ਫੜਦਾ ਹੈ। ਪੰਜਾਬ ਦਾ ਇਹ ਕਲਚਰ ਹੈ, ਪੰਜਾਬ ਦਾ ਇਹ ਸੁਭਾਅ ਆ ਕਿ ਆਪਣੇ ਕਿਸੇ ਸਾਥੀ ਨੂੰ ਮੁਸੀਬਤ 'ਚ ਪੈਂਦਾ ਵੇਖ ਕੇ ਸਾਰੇ ਮਦਦ ਕਰ ਰਹੇ ਆ। ਇੱਕ ਇੱਕ ਪੰਜਾਬੀ, ਚਾਹੇ NRI ਹੈ, ਚਾਹੇ ਪੰਜਾਬ ਹੈ, ਚਾਹੇ ਮਜ਼ਦੂਰ ਹੈ, ਕਿਸਾਨ ਹੈ, ਇੰਡਸਟਰੀਲਿਸਟ ਹੈ, ਸਾਰੇ ਅਸੀਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਔਰ ਰਾਹੁਲ ਗਾਂਧੀ ਜੀ ਨੇ ਆਦੇਸ਼ ਜਾਰੀ ਕੀਤਾ ਹੈ ਕਿ ਇੱਕ ਇੱਕ ਕਾਂਗਰਸ ਦਾ ਵਰਕਰ ਹਰ ਉਸ ਜਗ੍ਹਾ ਦੇ ਉੱਪਰ ਜਾਏ ਜਿੱਥੇ ਕੋਈ ਅੱਜ ਤੱਕ ਨਹੀਂ ਪਹੁੰਚਿਆ, ਔਰ ਹਰ ਜਗ੍ਹਾ ਤੇ ਮਦਦ ਪਹੁੰਚਣੀ ਚਾਹੀਦੀ ਹੈ, ਹਰ ਜਗ੍ਹਾ ਦੇ ਉੱਪਰ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਔਰ ਇਸੇ ਲਈ ਅੱਜ ਕਾਂਗਰਸ ਪਾਰਟੀ ਦੇ ਸਾਡੇ ਪ੍ਰਭਾਰੀ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ ਅੱਜ ਇੱਥੇ ਆਏ ਹੈ, ਔਰ ਇਹ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਉਹ ਆਏ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਉਹ ਵੀ ਅੱਜ ਇੱਥੇ ਪਹੁੰਚੇ ਹੈ, ਔਰ ਗੁਰਜੀਤ ਔਜਲਾ ਜੀ ਸਾਡੇ ਮੈਂਬਰ ਪਾਰਲੀਮੈਂਟ। ਅਸੀਂ ਸਾਰੇ ਮਿਲ ਕੇ ਅੱਜ amritsar ਹਲਕਾ ਵੈਸਟ ਵੱਲੋਂ ਅੱਜ ਇਹ ਜਿਹੜੇ ਰਾਸ਼ਨ ਦੇ ਟਰੱਕ ਆ, ਇਹ ਅਸੀਂ ਤੋਰ ਰਹੇ ਹਾਂ। ਇਹ ਰਾਸ਼ਨ ਇਨਸਾਨਾਂ ਵਾਸਤੇ ਵੀ ਹੈ ਤੇ ਇਹ ਰਾਸ਼ਨ ਪਸ਼ੂਆਂ ਵਾਸਤੇ ਵੀ, ਵੱਖਰੀਆਂ ਗੱਡੀਆਂ ਭੇਜੀਆਂ ਗਈਆਂ। ਔਰ ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਹਰ ਸੰਭਵ ਜਿੰਨੀ ਮਦਦ ਕਰ ਸਕੀਏ ਕਰਾਂਗੇ।
ਜੀ, ਤਾਂ ਸਾਡੇ ਨਾਲ ਜੋ ਐਮਐਲਏ ਦੱਤੀ ਸਾਹਿਬ ਵੀ ਜਿਹੜੇ ਮੌਜੂਦ ਹੈਗੇ ਨੇ ਇੱਥੇ। ਤਾਂ ਦੱਤੀ ਸਾਹਿਬ, ਕਾਫੀ ਮਾੜੇ ਹਾਲਾਤ ਹੈਗੇ ਨੇ, ਹਾਲਾਂਕਿ ਕਾਂਗਰਸ ਆਪਣੇ ਪੱਧਰ ਦੇ ਉੱਤੇ ਵੱਖ-ਵੱਖ ਪਿੰਡਾਂ 'ਚ ਜਾ ਕੇ ਜਿਹੜੀ ਪਹੁੰਚ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਮਦਦ ਹੋ ਸਕੇ। ਤਾਂ ਅੱਜ ਹਾਈ ਕਮਾਂਡ ਵੀ ਆ ਰਹੀ ਹੈ, ਨਾਲ ਦੀ ਨਾਲ ਪੰਜਾਬ ਦੀ ਪੂਰੀ ਲੀਡਰਸ਼ਿਪ ਹੋਏਗੀ। ਤੁਸੀਂ ਕਿਵੇਂ ਵੇਖਦੇ ਹੋ? ਹਾਲਾਤ ਤਾਂ ਬਹੁਤ ਮਾੜੇ ਨੇ, ਕਿੱਦਾਂ ਦੀ ਹੋਰ ਮਦਦ ਜਿਹੜੀ ਹੈ ਲੋਕਾਂ ਦੀ ਹੋਣੀ ਚਾਹੀਦੀ?
ਦੇਖੋ ਜੀ, ਹਰ ਆਦਮੀ ਪਾਰਟੀ ਪੱਧਰ ਤੋਂ ਉੱਠ ਕੇ ਇਸ ਵੇਲੇ ਪੰਜਾਬ ਦੀ ਸੇਵਾ 'ਚ ਲੱਗਾ, ਪੰਜਾਬ ਵੀ ਔਰ ਪੰਜਾਬ ਤੋਂ ਬਾਹਰ ਦੇ ਲੋਕ ਵੀ। ਮੈਂ ਸਿਰਫ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਸ਼ਹਿਰ ਦਾ ਮੇਅਰ ਵੀ ਰਿਹਾ, ਤਿੰਨ ਵਾਰ ਦਾ ਕਾਉਂਸਲਰ ਵੀ ਹਾਂ। ਮੈਂ ਆਪਣੇ ਤਜਰਬੇ ਦੇ ਲਿਹਾਜ਼ ਨਾਲ ਕਹਿ ਰਿਹਾ ਕਿ ਇਹ 88 ਚ ਵੀ ਹੜ੍ਹ ਆਏ, 23 ਚ ਵੀ ਆ ਗਏ, 25 ਚ ਵੀ ਆ ਗਏ। ਇਹਨਾਂ ਨੂੰ ਰੋਕਣਾ ਕਿਹਨੇ ਆ? ਜਾਂ ਸੈਂਟਰ ਗਵਰਨਮੈਂਟ ਨੇ, ਉਹ ਸਟੇਟ ਗਵਰਨਮੈਂਟ ਨੇ। ਕਿਉਂ ਨਹੀਂ ਇਸ ਪਰਮਾਨੈਂਟ ਹੱਲ ਕੱਢਿਆ ਜਾਂਦਾ ਇਸ ਮੁੱਦੇ ਤੇ? ਇਹ ਕੋਈ ਤਰੀਕਾ ਥੋੜ੍ਹਾ, ਵਿਚਾਰੇ ਕਿਸਾਨ ਆਪਣੀਆਂ ਜ਼ਮੀਨਾਂ ਆਬਾਦ ਕਰਨ, ਘਰ ਬਣਾਉਣ, ਛੋਟੇ ਬੱਚੇ ਜਿੱਥੇ ਪਰਵਰਿਸ਼ ਕਰਨ, ਉਹ ਘਰ ਢਹਿ ਜਾਣ, ਫਸਲਾਂ ਸਾਹਮਣੇ ਰੁੜ੍ਹ ਜਾਣ, ਸਾਹਮਣੇ ਪੈਸਿਆਂ ਨੂੰ ਅੱਗ ਲੱਗਦੀ ਜਦੋਂ ਦੇਖਦੇ ਆ ਵਿਚਾਰੇ, ਪੈਸਾ ਅੱਗ ਹੀ ਆ, ਪੈਸਾ ਉਹਨਾਂ ਦਾ, ਫਲੀਆਂ ਜਿਹੜੀਆਂ ਕਟਾਈ 20 ਦਿਨ ਨੂੰ ਆ। ਮੈਂ ਸਿਰਫ ਆਪਦੇ ਚੈਨਲ ਰਾਹੀਂ ਇਹ ਕਹਿਣਾ, ਇਹ ਫੇਜ਼ ਨਿਕਲ ਜਾਣਾ। ਪੰਜਾਬੀ ਜਾਣਦੇ ਨੇ, ਬਹਾਦਰ ਨੇ, ਕਾਂਗਰਸ ਪਾਰਟੀ ਵੀ ਲੱਗੀ, ਸਭ ਪਾਰਟੀਆਂ ਲੱਗੀਆਂ। ਮੈਂ ਇਹ ਕਹਿਣਾ ਚਾਹੁੰਦਾ, ਸਾਰੀਆਂ ਡਿਵੈਲਪਮੈਂਟ ਰੋਕ ਕੇ, ਮੈਂ ਦੇਖਦਾ ਗਲੀਆਂ ਬਣੀਆਂ, ਫਿਰ ਪੁੱਟ ਕੇ ਉਹੀ ਬਣ ਜਾਂਦੀਆਂ, ਸੜਕਾਂ ਬਣੀਆਂ, 3 ਸਾਲ ਨੂੰ ਟੁੱਟ ਜਾਂਦੀਆਂ, ਫਿਰ ਉਹੀ ਬਣਦੀਆਂ। ਕਿਉਂ ਨਹੀਂ ਇਹ ਤੇ ਇੱਕ ਪਾਇਦਾਰ ਕੋਈ ਫੈਸਲਾ ਲਿਆ ਜਾਂਦਾ? ਬੰਨ੍ਹ ਚੰਗੇ ਮਜ਼ਬੂਤ ਪੱਕੇ ਕੀਤੇ ਜਾਣ, ਕੰਕਰੀਟ ਦੇ ਕੀਤੇ ਜਾਣ ਔਰ ਇਹਦਾ ਪਰਮਾਨੈਂਟ ਹੱਲ ਕੱਢਿਆ ਜਾਵੇ। ਪੰਜਾਬ ਦੀ ਫਰਟਾਈਲ ਲੈਂਡ ਜਿਹੜੀ ਹੜ੍ਹਾਂ ਦੇ ਹੇਠ ਆ ਜਾਂਦੀ ਆ, ਉਹਦੇ ਨਾਲ ਪੰਜਾਬ ਦਾ 25% ਇਲਾਕਾ ਇਸ ਵੇਲੇ ਪੰਜਾਬ ਦਾ ਹੜ੍ਹਾਂ ਦੀ ਮਾਰ ਅੱਜ ਦੀ ਡੇਟ 'ਚ ਆ ਗਿਆ, 25% ਦੇ ਕਰੀਬ, ਕੋਈ ਘੱਟ ਨਹੀਂ। 25% ਦਾ ਮਤਲਬ 50% ਨਾਲ ਦਾ ਏਰੀਆ ਵੀ ਉਹ ਰੇਂਜ 'ਚ 25% ਲੈ ਕੇ 50%, ਅੱਧਾ ਪੰਜਾਬ ਕਹਿ ਸਕਦੇ ਹੋ ਅੱਜ ਪੰਜਾਬ ਡਿਸਟਰਬ ਆ। ਕਿਹਨੇ ਰੋਕਣਾ ਜੀ? ਸਰਕਾਰਾਂ ਨੇ ਰੋਕਣਾ। ਸਰਕਾਰਾਂ ਦੀ ਅੱਜ ਡਿਊਟੀ ਬਣਦੀ ਹੈ ਕਿ ਆਓ ਨਿਕਲੋ ਔਰ ਇਸ ਸੂਬੇ ਨੇ ਜਿੰਨੇ ਸਾਥ ਦਿੱਤਾ ਹਮੇਸ਼ਾ ਤੁਹਾਡਾ, ਦੇਸ਼ ਦਾ, ਹਰ ਵੇਲੇ ਖੜੇ ਹੋਏ ਤੇ, ਹਰ ਮੌਕੇ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ, ਆਪਸੀ ਭਾਈਚਾਰੇ ਦੀ ਮਿਸਾਲ ਪੰਜਾਬ ਤੋਂ ਵੱਡੀ ਕਿਤੇ ਨਹੀਂ ਮਿਲ ਸਕਦੀ। ਕਿਉਂ ਨਹੀਂ ਇਸ ਪੰਜਾਬ ਬਾਰੇ ਸੋਚਦਾ ਕੋਈ? ਕੋਈ ਪਾਰਟੀ ਹੈ ਚਾਹੇ, ਕਿਹਨੇ ਕੋਈ ਫੈਸਲਾ ਕੀਤਾ ਕੋਈ ਚੰਗਾ ਪੰਜਾਬ ਲਈ? ਇਹ ਹੜ੍ਹ ਕੋਈ ਨਵੇਂ ਆਏ ਆ? ਮੈਂ ਸਿਰਫ ਇਹੋ ਹੀ ਕਹਿਣਾ ਚਾਹੁੰਦਾ ਕਿ ਇਹਦਾ ਪਹਿਲਾ ਹੱਲ ਇਹਦਾ ਕੀਤਾ ਜਾਵੇ, ਫਿਰ ਡਿਵੈਲਪਮੈਂਟਾਂ ਬਾਅਦ ਚ ਵੇਖੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ ਜੀ।
ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਅੱਜ ਭੂਪੇਸ਼ ਬਘੇਲ ਹੋਣਾਂ ਦੇ ਨਾਲ ਜਿਹੜੀ ਪੰਜਾਬ ਦੀ ਲੀਡਰਸ਼ਿਪ, ਚਾਹੇ ਰਾਜਾ ਵੜਿੰਗ ਹੋਣਾਂ ਦੀ ਗੱਲ ਕਰ ਲਈਏ, ਚੰਨੀ ਸਾਹਿਬ ਦੀ ਗੱਲ ਕਰ ਲਈਏ ਤੇ ਜਾਂ ਆਪਾਂ ਗੱਲ ਕਰ ਲਈਏ ਸੁੱਖੀ ਰੰਧਾਵਾ ਹੋਣਾਂ, ਸਾਰੇ ਨਾਲ ਹੋਣਗੇ। ਤਾਂ ਸਾਡੇ ਨਾਲ ਜੋ ਇਸ ਮੌਕੇ ਦੇ ਉੱਤੇ ਜਿਹੜੇ ਸਾਂਸਦ ਨੇ ਗੁਰਜੀਤ ਸਿੰਘ ਔਜਲਾ, ਉਹ ਵੀ ਮੌਜੂਦ ਹੈਗੇ ਨੇ। ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਤਸਵੀਰ ਸਾਂਝੀ ਕੀਤੀ ਜਾਵੇ ਕਿ ਕਿੰਨੇ ਵੱਡੇ ਪੱਧਰ ਤੇ ਅੱਜ ਜੇ ਕਹਿ ਲਈਏ ਕਿ ਕਾਂਗਰਸ ਵੱਲੋਂ ਇਹ ਜਿਹੜੀ ਮਦਦ ਇੱਥੇ ਕੀਤੀ ਜਾਣੀ ਹੈ, ਕਿਉਂਕਿ ਮਦਦ ਵੀ ਕਹਿ ਸਕਦੇ ਹਾਂ, ਪੰਜਾਬ ਦੇ ਨਾਲ ਖੜਨ ਦਾ ਟਾਈਮ ਹੈਗਾ, ਚਾਹੇ ਕੋਈ ਵੀ ਸਿਆਸੀ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਚਾਹੇ ਕੋਈ ਵੀ ਪਾਰਟੀ ਹੋਵੇ, ਲੇਕਿਨ ਇਹ ਜੋ ਸਮਾਂ ਹੈਗਾ ਪੰਜਾਬੀ ਦੇ ਨਾਲ ਖੜਨ ਦਾ, ਕਿਉਂਕਿ ਅਕਸਰ ਅਸੀਂ ਦੇਖ ਲਈਏ ਦੇਸ਼ ਭਰ ਦੇ ਵਿੱਚ ਕਿਤੇ ਵੀ ਕੋਈ ਜਦੋਂ ਇਹੋ ਜਿਹਾ ਮਾਹੌਲ ਬਣਦਾ ਤਾਂ ਪੰਜਾਬ ਸਭ ਤੋਂ ਮੋਹਰੇ ਜਾ ਕੇ ਜਿਹੜਾ ਉਸ ਸੂਬੇ 'ਚ ਮਦਦ ਦਾ ਹੱਥ ਫੈਲਾਉਂਦਾ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਇਸ ਵਾਰੀ ਜਦੋਂ ਪੰਜਾਬ ਦੇ ਉੱਤੇ ਇਹੋ ਜਿਹੇ ਹਾਲਾਤ ਬਣੇ ਤਾਂ ਕਿਸੇ ਵੱਲੋਂ ਕੋਈ ਸਾਥ ਤਾਂ ਨਹੀਂ ਦਿੱਤਾ ਗਿਆ, ਲੇਕਿਨ ਪੰਜਾਬ ਦੇ ਜੋ ਪੁੱਤ ਨੇ, ਜੋ ਵਿਦੇਸ਼ਾਂ 'ਚ ਜਾ ਵਸੇ ਨੇ, ਜਿਨ੍ਹਾਂ ਨੂੰ ਆਪਾਂ NRI ਕਹਿ ਦਿੰਦੇ ਆ, ਤਾਂ ਉਹਨਾਂ ਵੱਲੋਂ ਵੱਡੀ ਮਦਦ ਜਿਹੜੀ ਆ ਆਪਣੇ ਹੀ ਪੰਜਾਬ ਦੀ ਕੀਤੀ ਗਈ, ਆਪਣੇ ਪੰਜਾਬੀਆਂ ਦੀ ਕੀਤੀ ਗਈ। ਤਾਂ ਇਹ ਚੀਜ਼ ਦੀ ਲੋੜ ਸੀਗੀ, ਇਸ ਦੀ ਲੋੜ ਸੀਗੀ, ਪੰਜਾਬ ਦੇ ਹਾਲਾਤ ਠੀਕ ਕਰਨ ਦੀ ਲੋੜ ਸੀਗੀ, ਕਿਉਂਕਿ ਹਾਲਾਤ ਕਾਫੀ ਮਾੜੇ ਜਿਹੜੇ ਆ ਇਸ ਵਕਤ। ਮਾੜੇ ਆਪਾਂ ਇਸ ਵਜੋਂ ਕਹਿ ਸਕਦੇ ਆ ਕਿ ਜਿਹੜਾ ਨੁਕਸਾਨ ਹੋਇਆ ਉਹ ਬਹੁਤ ਵੱਡੇ ਪੱਧਰ ਤੇ ਨੁਕਸਾਨ ਜਿਹੜਾ ਪੰਜਾਬੀਆਂ ਦਾ ਹੋਇਆ, ਕਿਉਂਕਿ ਪੈਲੀਆਂ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਕਈਆਂ ਦੇ ਜਿਹੜੇ ਕਈ ਸੰਦ ਨੇ, ਚਾਹੇ ਟਰੈਕਟਰ ਦੀ ਗੱਲ ਕਰ ਲਈਏ, ਟਰਾਲੀਜ਼ ਦੀ ਗੱਲ ਕਰ ਲਈਏ, ਜਾਂ ਫਿਰ ਹੋਰ ਵੀ ਜਿਹੜੇ ਖੇਤੀ ਨੂੰ ਲੈ ਕੇ ਜਿਹੜੇ ਵੱਖ-ਵੱਖ ਸੰਦ ਹੈਗੇ ਨੇ, ਉਹ ਵੀ ਕਿਤੇ ਨਾ ਕਿਤੇ ਨੁਕਸਾਨੇ ਗਏ ਨੇ। ਤਾਂ ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਨੁਕਸਾਨ ਹੋਣ ਤੋਂ ਬਾਅਦ ਵੀ ਜਿਹੜੇ ਪੰਜਾਬੀ ਨੇ ਸੇਵਾ ਕਰਦੇ ਦਿਖਾਈ ਦੇ ਰਹੇ। ਕਈ ਪਰਿਵਾਰ ਤੇ ਇਹੋ ਜਿਹੇ ਨੇ ਜਿਨ੍ਹਾਂ ਦਾ ਸਭ ਕੁਝ ਹੀ ਰੁੜ ਗਿਆ, ਲੇਕਿਨ ਫਿਰ ਵੀ ਸੇਵਾ ਕਰ ਰਹੇ ਨੇ। ਸਾਡੇ ਨਾਲ ਜੋ ਸਾਂਸਦ ਨੇ, ਆਪਾਂ ਉਹਨਾਂ ਤੋਂ ਵੀ ਦੋ ਗੱਲਾਂ ਜ਼ਰੂਰ ਕਰਾਂਗੇ ਕਿ ਸਾਂਸਦ ਸਾਹਿਬ, ਕਾਫੀ ਸੇਵਾ ਤੁਸੀਂ ਕਰ ਰਹੇ ਹੋ, ਤੁਹਾਡਾ ਪਰਿਵਾਰ ਕਰ ਰਿਹਾ, ਲੇਕਿਨ ਅੱਜ ਕਾਂਗਰਸ ਵੱਲੋਂ ਵੱਡੀ ਸੇਵਾ, ਕਿਉਂਕਿ ਭੂਪੇਸ਼ ਬਘੇਲ ਜੀ ਵੀ ਆ ਰਹੇ ਨੇ, ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਅੱਜ ਜਾਏਗੀ ਵੱਖ-ਵੱਖ ਪਿੰਡਾਂ ਦੇ ਵਿੱਚ, ਕਿੰਨੀ ਕੁ ਲੋੜ ਹੈ ਸਿਆਸਤ ਤੋਂ ਉੱਠ ਕੇ ਜਿਹੜੀ ਸੇਵਾ ਕਰਨ ਦੀ?
ਪਹਿਲੀ ਗੱਲ ਤੇ ਜਿਹੜੀ ਸੇਵਾ ਹੁੰਦੀ ਹੈ ਨਾ, ਉਹ ਸਿਆਸਤ ਉੱਤੇ ਉੱਠ ਕੇ ਹੁੰਦੀ ਹੈ। ਜਿਹੜਾ ਇਹ ਕਰਦਾ ਕਹਿ ਕੇ ਸਿਆਸਤ ਕਰੂਗਾ, ਉਹ ਸੇਵਾ ਨਹੀਂ ਹੁੰਦੀ। ਸੋ ਅਸੀਂ ਤੇ ਸੇਵਾ ਕਰ ਰਹੇ ਹਾਂ ਔਰ ਸਾਰੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਅੱਜ ਸਾਡੇ ਮਾਨਯੋਗ ਸਾਡੇ ਸਾਬਕਾ ਵਜ਼ੀਰ ਡਾਕਟਰ ਰਾਜਕੁਮਾਰ ਵੇਰਕਾ ਜੀ ਵੱਲੋਂ ਇਹ ਰਾਹਤ ਸਮੱਗਰੀ ਦੇ ਚਾਰ ਟਰੱਕ ਜਿਹੜੇ ਹੈ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਬੈਨਰ ਦੇ ਹੇਠ ਰਾਜਾ ਵੜਿੰਗ ਜੀ ਔਰ ਹੋਸਟਿੰਗ ਕਰਨਗੇ ਇਹਨੂੰ ਆਪਣਾ ਭੂਪੇਸ਼ ਬਘੇਲ ਜੀ, ਉਹ ਇੱਥੇ ਆ ਕੇ ਇਹਨੂੰ ਫਲੈਗ ਹੋਸਟ ਕਰਨਗੇ ਔਰ ਨਾਲ ਚਰਨਜੀਤ ਸਿੰਘ ਚੰਨੀ ਜੀ ਸਾਬਕਾ ਮੁੱਖ ਮੰਤਰੀ ਵੀ ਹੋਣਗੇ। ਸੋ ਇਹ ਰਾਹਤ ਸਮੱਗਰੀ ਜਿਹੜੀ ਹੈ, ਪ੍ਰਦੇਸ਼ ਕਾਂਗਰਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਵੀ ਹਰ ਏਰੀਆ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਲੋੜਵੰਦਾਂ ਦੀ ਮਦਦ ਕਰੇਗੀ। ਸੋ ਉਹਦਾ ਇੱਕ ਹਿੱਸਾ ਅੱਜ ਇੱਥੋਂ ਕੀ ਸ਼ੁਰੂਆਤ ਕੀਤੀ ਜਾ ਰਹੀ ਹੈ।
ਔਜਲਾ ਸਾਹਿਬ, ਤੁਸੀਂ ਇਕੱਲੇ ਇਕੱਲੇ ਪਿੰਡ ਗਏ ਹੋ, ਹਾਲਾਤ ਤੁਸੀਂ ਗਰਾਊਂਡ ਜ਼ੀਰੋ ਤੋਂ ਦੇਖੇ ਨੇ, ਅਸੀਂ ਵੀ ਹਾਲਾਂਕਿ ਨਾਲ ਹੀ ਸਾਰਾ ਦਿਖਾ ਰਹੇ ਹਾਂ। ਤਾਂ ਜਿਹੜੇ ਜੋ ਕਹਿ ਸਕਦੇ ਹਾਂ ਬਾਹਰਲੇ ਸੂਬਿਆਂ 'ਚ ਬੈਠੇ ਜਾਂ ਕੇਂਦਰ ਦੀ ਸਰਕਾਰ ਦੀ ਗੱਲ ਕਰ ਲਈ, ਜਿਨ੍ਹਾਂ ਤੱਕ ਆਵਾਜ਼ ਹਜੇ ਤੱਕ ਵੀ ਨਹੀਂ ਜਾ ਰਹੀ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਉਦੋਂ ਜਾਖੜ ਸਾਹਿਬ ਵੀ ਆਏ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਚਿੱਠੀਆਂ ਦੇ ਨਾਲ ਕੋਈ ਹੱਲ ਨਹੀਂ ਹੋਣਾ, ਪਹਿਲਾਂ ਕੈਲਕੂਲੇਸ਼ਨ ਕੀਤੀ ਜਾਏ, ਜੋ ਪਾਣੀ ਲਹੂਗਾ ਕੈਲਕੂਲੇਸ਼ਨ ਹੋਏਗੀ, ਉਸ ਤੋਂ ਬਾਅਦ ਜਿਹੜਾ ਫੰਡ ਜਿਹੜਾ ਜਾਰੀ ਕੀਤਾ ਜਾਊਗਾ।
ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਸਾਰਿਆਂ ਨੂੰ ਪਤਾ ਹੈ ਫੰਡ ਬਾਅਦ ਚ ਹੀ ਆਉਂਦਾ, ਪਰ ਜਦੋਂ ਕੋਈ ਭੀੜ ਪਈ ਹੋਵੇ ਨਾ, ਕੋਈ ਜਿਹੜਾ ਘਰ ਦਾ ਮੁਖੀ ਆਉਂਦਾ, ਉਹਦਾ ਫਰਜ਼ ਬਣਦਾ ਕਿ ਟਵੀਟ ਕਰੇ, ਇੱਕ ਮੈਸੇਜ ਦੇਵੇ ਕਿ ਮੈਂ ਨਾਲ ਆ। ਜੇ ਬਾਹਰ ਅੰਦਰ ਫੋਨ ਤੇ ਗੱਲ ਕਰੇ। ਜੇ ਅਸੀਂ ਮਨ ਕੀ ਬਾਤ ਬਾਰ-ਬਾਰ ਕਰਦੇ ਆ, ਨਰਿੰਦਰ ਮੋਦੀ ਜੀ ਦੀ ਮੈਂ ਗੱਲ ਕਰ ਰਿਹਾ, ਉਹਨਾਂ ਦਾ ਅਜੇ ਤੱਕ ਪੰਜਾਬ ਪ੍ਰਤੀ ਇੱਕ ਟਵੀਟ ਨਹੀਂ ਆਇਆ, ਇੱਕ ਉਹਨਾਂ ਕੋਈ ਮੈਸੇਜ ਨਹੀਂ ਦਿੱਤਾ, ਇੱਕ ਬਿਆਨ ਨਹੀਂ ਆਇਆ।
ਉਹ ਸਿਰਫ ਗੁੱਸਾ ਕੱਢ ਰਹੇ ਨੇ ਪੰਜਾਬ ਨਾਲ। ਮੈਨੂੰ ਨਹੀਂ ਪਤਾ ਕਿਸ ਗੱਲ ਦਾ ਉਹਨਾਂ ਨੂੰ ਗੁੱਸਾ ਹੈ, ਕਿਉਂਕਿ ਮੁੱਖ ਮੰਤਰੀ ਸਟੇਟਸਮੈਨ ਹੁੰਦਾ ਹੈ, ਉਹਦੇ ਨਾਲ 50 ਬੰਦਿਆਂ ਲੜਨਾ ਹੈ, 50 ਘਰ ਦੇ ਮਤਲਬ ਸਟੇਟ ਲੜ ਸਕਦੇ, ਪਰ ਉਹਦਾ ਲੜਨਾ ਜਾਇਜ਼ ਨਹੀਂਗਾ। ਸੋ ਇਹ ਜਿਹੜੀ ਚੀਜ਼ ਤੁਸੀਂ ਕਹਿ ਰਹੇ ਜੇ, ਇਹ ਬੜੀ ਬੜੀ ਮੰਦਭਾਗੀ ਗੱਲ ਹੈ ਕਿ ਉਹ ਅਜੇ ਤੱਕ ਵੀ ਸਾਨੂੰ ਦਿਖੇ ਹੀ ਨਹੀਂਗੇ। ਜਿੱਥੇ ਤੱਕ ਸਟੇਟਾਂ ਦੇ ਆਉਣ ਦਾ ਸਵਾਲ ਹੈ, ਉਹ ਪੋਸੀਬਲ ਹੀ ਨਹੀਂ ਹੈਗਾ। ਦੇਖੋ, ਜਿਹੜੀ ਸੇਵਾ ਆ ਉਹ ਸਾਡੇ ਹਿੱਸੇ ਆਈ ਹੈ, ਸਾਡੇ ਜੀਨਸ ਨੇ ਸੇਵਾ ਕਰਨ ਦੇ, ਉਹਨਾਂ ਦੇ ਜੀਨਸ ਹੀ ਨਹੀਂ ਹੈਗੇ, ਉਹਨਾਂ 'ਚ ਉਹ ਦਰਦ ਹੀ ਨਹੀਂ ਹੈਗਾ। ਅਸੀਂ ਵੇਖੋ, ਸਾਮ ਝਾੜ ਆ ਜੇ ਸਾਡੇ ਦਰਦ ਉੱਠਦਾ, ਅਸੀਂ ਸਾਮ ਵੱਲ ਨੂੰ ਭੱਜ ਪੈਂਦੇ ਹਾਂ। ਪਤਾ ਨਹੀਂ ਲੈਂਦੇ ਵੀ ਕੌਣ ਹੈ, ਕਿਹੜੀ ਜਾਤ ਹੈ, ਕਿਹੜਾ ਧਰਮ ਹੈ, ਸਾਨੂੰ ਨਹੀਂ ਵਾਸਤਾ ਹੁੰਦਾ। ਸਾਡੀਆਂ ਇਹੋ ਜਿਹੀਆਂ ਇੰਟਰਨੈਸ਼ਨਲ ਸੇਵਾ ਸੰਸਥਾਵਾਂ ਨੇ ਜਿਹੜੀਆਂ ਵਰਲਡ ਵਾਈਡ ਪਹੁੰਚਦੀਆਂ ਨੇ, ਜਿੱਥੇ ਕਿਤੇ ਲੋੜ ਪੈ ਜੇ। ਹੁਣ ਸਾਡੇ ਨਾਲ ਉੱਤਰਾਖੰਡ 'ਚ ਵੀ ਪ੍ਰੋਬਲਮ ਆਈ ਹੈ, ਜੰਮੂ ਕਸ਼ਮੀਰ 'ਚ ਵੀ ਹੈ, ਹਿਮਾਚਲ 'ਚ ਵੀ ਹੈ। ਮੈਨੂੰ ਇੱਕ ਗੱਲ ਦੱਸ ਦਿਓ, ਉੱਥੇ ਕੋਈ ਵੀ ਬੰਦਾ ਤੁਹਾਨੂੰ ਦਿਖਿਆ ਹੋਵੇ ਜਿਹੜਾ ਬੰਦਾ ਉਹਦੇ ਵਿੱਚ ਉਹ ਸੇਵਾ ਕਰਦਾ ਹੋਵੇ ਉੱਥੋਂ ਦਾ ਲੋਕਲ? ਕੋਈ ਵੀ ਨਹੀਂ ਹੈਗਾ ਤੁਹਾਡੇ ਸਾਹਮਣੇ, ਕੋਈ ਵੀ ਨਹੀਂ ਹੈਗਾ। ਕਿਉਂਕਿ ਇਹ ਚੀਜ਼ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ, ਇਹ ਪੰਜਾਬੀਆਂ ਦੇ ਹਿੱਸੇ। ਸਾਨੂੰ ਗਿਲਾ ਵੀ ਕੋਈ ਨਹੀਂਗਾ। ਇੱਕ ਹੁੰਦਾ ਗਿਲਾ, ਕੋਈ ਗਿਲਾ ਨਹੀਂ ਹੈਗਾ ਇਸ ਚੀਜ਼ ਦਾ।
ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ ਜੀ?
ਸੇਵਾ ਜਾਰੀ ਰਹੇਗੀ, ਐਂਡ ਤੱਕ ਜਾਰੀ ਰੱਖਾਂਗੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਕਿ ਅੱਜ ਅਸੀਂ ਮੌਜੂਦ ਹੈਗੇ ਆ। ਅੱਜ ਤੁਹਾਨੂੰ ਅਸੀਂ ਗੁਰੂ ਨਗਰੀ ਤੋਂ ਨਾਲ ਨਾਲ ਜੇ ਪੰਜਾਬ ਦੇ ਜਿਹੜੇ ਹਾਲਾਤ ਹੈਗੇ ਨੇ, ਸਾਰੇ ਹਾਲਾਤ ਸਾਂਝੇ ਕਰਾਂਗੇ, ਜਾਵਾਂਗੇ ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਘਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਤੁਹਾਡੇ ਤੱਕ ਤਸਵੀਰ ਸਾਹਮਣੇ ਆ ਸਕੇ। ਤਾਂ ਜਿਨ੍ਹਾਂ